ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੂਸਰਾ ਹੱਥ ਸ਼ੁਰੂ ਕਰਨ ਲੱਗੇ ਹਾਂ ਜੀ। ਉਸ ਤੋਂ ਪਹਿਲਾਂ ਇੱਕ ਦੋ ਬੇਨਤੀਆਂ ਨੇ ਕਿ ਇਸ ਢੋਲਕੀ ਜਿਵੇਂ ਆਪਾਂ ਸਿੱਖਦੇ ਹਾਂ, ਇਹਦੀ ਆਵਾਜ਼ ਨੂੰ ਚੰਗੀ ਤਰ੍ਹਾਂ ਸਮਝਣ ਵਾਸਤੇ ਤੁਸੀਂ ਹੈੱਡਫੋਨ ਯੂਜ਼ ਕਰਨੇ ਆ। ਜੇ ਸਿੱਧੇ ਤਰ੍ਹਾਂ ਦੇਖਾਂਗੇ ਆਵਾਜ਼ ਤਾਂ ਸਿੱਧੀ ਤਰ੍ਹਾਂ ਦੇਖਣ ਨਾਲ ਵੀ ਸਾਧ ਸੰਗਤ ਆਉਂਦੀ ਆ, ਪਰ ਜਦੋਂ ਹੈੱਡਫੋਨ ਆਪਾਂ ਲਾ ਕੇ ਢੋਲਕੀ ਦੀ ਆਵਾਜ਼ ਸੁਣਦੇ ਹਾਂ, ਫਿਰ ਜਿਹੜੀ ਧਾਮੇ ਦੀ ਧਾਮੇ ਦੀ ਆਵਾਜ਼ ਆ ਇਹ ਚੰਗੀ ਤਰ੍ਹਾਂ ਸਮਝ ਆਉਂਦੀ ਆ। ਤੇ ਦੂਜੀ ਬੇਨਤੀ ਇਹ ਆ ਬਈ ਤੁਸੀਂ ਜਿਹੜਾ ਵੀ ਹੱਥ ਕੱਢਦੇ ਹੋ ਉਹਦੀ ਤੁਸੀਂ ਮਿਹਨਤ ਜੇ ਘੱਟ ਤੋਂ ਘੱਟ ਸਮਾਂ ਵੀ ਲਾਉਣਾ ਤੁਸੀਂ ਇੱਕ ਘੰਟਾ, ਠੀਕ ਹੈ। ਜੇ ਕਿਸੇ ਕੋਲ ਜ਼ਿਆਦਾ ਸਮੇਂ ਦੀ ਪ੍ਰੋਬਲਮ ਆ ਤਾਂ ਉਹ ਮਤਲਬ ਜ਼ਿਆਦਾ ਘੱਟ ਅੱਧਾ ਘੰਟਾ ਸਾਧ ਸੰਗਤ ਜੀ, ਅੱਧਾ ਘੰਟਾ ਦਾ ਮਤਲਬ ਬਿਨਾਂ ਰੁਕੇ ਲਾਉਣਾ ਹੀ ਲਾਉਣਾ। ਨਹੀਂ ਜੇ ਆਪਾਂ ਪੂਰੀ ਜਿਵੇਂ ਆਪਾਂ ਕਹੀਏ ਵੀ ਪੂਰੀ ਮਿਹਨਤ ਕਰਨੀ ਆਪਾਂ ਹਨਾ, ਤਾਂ ਤਿੰਨ ਘੰਟੇ ਇੱਕ ਵਾਰੀ ਬਹਿ ਕੇ ਸਾਧ ਸੰਗਤ ਜੀ ਢਾਈ ਤਿੰਨ ਘੰਟੇ ਢੋਲਕੀ ਵਜਾਉਣੀ ਆ, ਆਪਾਂ ਇੱਕ ਹੱਥ ਦੀ ਪ੍ਰੈਕਟਿਸ ਕਰਨੀ ਆ ਪੂਰੀ, ਤੇ ਜਦ ਤੱਕ ਅਗਲਾ ਲੈਸਨ ਨਹੀਂ ਪੈ ਜਾਂਦਾ, ਠੀਕ ਹੈ। ਤੇ ਤੁਸੀਂ ਹੁਣ ਤੱਕ ਹੱਥ ਸਾਰੇ ਸਿੱਖ ਲਏ ਨੇ। ਪਹਿਲਾ ਹੱਥ ਆਪਣਾ ਕੰਪਲੀਟ ਹੋ ਚੁੱਕਿਆ, ਚਕਾਈ, ਫਿਰ ਪਹਿਲਾ ਹੱਥ ਕੀਤਾ, ਫਿਰ ਆਪਾਂ ਛੇ ਵਾਲਾ ਤੋੜਾ ਦੱਸਿਆ, ਤੇ ਉਸ ਤੋਂ ਬਾਅਦ ਫਿਰ ਪਹਿਲਾ ਹੱਥ ਕਰਕੇ ਤਿੰਨ ਵਾਲਾ ਤੋੜਾ ਆਪਾਂ ਤਿਰਕਟ ਤਾਹ ਤੇ ਸਮਾਪਤੀ ਕਰ ਚੁੱਕੇ ਹਾਂ। ਉੱਥੇ ਤੱਕ ਆਪਣਾ ਪਹਿਲਾ ਹੱਥ ਸਾਧ ਸੰਗਤ ਜੀ ਕੰਪਲੀਟ ਹੋ ਗਿਆ। ਅੱਜ ਆਪਾਂ ਦੂਜਾ ਹੱਥ ਸ਼ੁਰੂ ਕਰਨਾ, ਜਿਹਨੂੰ ਆਪਾਂ ਢੋਲਕੀ ਦੀ ਭਾਸ਼ਾ ਵਿੱਚ ਕਹਾਂਗੇ ਧੱਫਾ। ਇਹਨੂੰ ਧੱਫਾ ਕਹਿੰਦੇ ਆ, ਠੀਕ ਹੈ। ਤੇ ਅੱਗੇ ਜਾ ਕੇ ਫਿਰ ਆਪਾਂ ਨੂੰ ਜੇ ਕੋਈ ਕਹੇ ਵੀ ਧੱਫਾ ਵਜਾਓ ਤਾਂ ਤੁਸੀਂ ਦੂਸਰਾ ਹੱਥ ਵਜਾਉਣਾ, ਠੀਕ ਹੈ। ਇਹਨੂੰ ਦੂਜਾ ਹੱਥ ਵੀ ਕਹਿ ਦਿੰਦੇ ਆ ਤੇ ਧੱਫਾ ਵਜਾਉਣਾ ਵੀ ਕਹਿ ਦਿੰਦੇ ਆ। ਇਸ ਕਰਕੇ ਆਓ ਅੱਜ ਆਪਾਂ ਸ਼ੁਰੂ ਕਰਦੇ ਹਾਂ ਜੀ। ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਧੱਫਾ ਹੱਥ ਆ ਇਹ ਅੱਧਾ ਹੀ ਦੱਸੂੰਗਾ, ਫਿਰ ਤੁਹਾਨੂੰ ਪਕਾਉਣਾ ਸੌਖਾ ਰਹੂਗਾ। ਤੇ ਆਓ ਆਪਾਂ ਸ਼ੁਰੂ ਕਰਦੇ ਹਾਂ ਜੀ। ਦੇਖੋ, ਪਹਿਲਾਂ ਤਾਂ ਜਿਹੜਾ ਸੱਜੇ ਪਾਸੇ ਵਾਲਾ ਆਪਣਾ ਛੋਟੇ ਪੁੜੇ ਵਾਲਾ ਹੱਥ ਆ, ਉਹਨੂੰ ਇਸ ਤਰ੍ਹਾਂ ਕੁੱਪੀ ਦੇ ਵਾਂਗ ਆਪਾਂ ਤਿਆਰ ਕਰਕੇ ਰੱਖਣਾ, ਬਣਾਉਣਾ, ਜਦੋਂ ਆਪਾਂ ਹੱਥ ਸ਼ੁਰੂ ਤੋਂ ਲੈ ਕੇ ਆਉਣਾ। ਧੱਫਾ ਵਜਾਉਣ ਦੇ ਸਾਧ ਸੰਗਤ ਜੀ ਦੋ ਤਰੀਕੇ ਹੁੰਦੇ ਨੇ। ਅੱਜ ਉਹਨਾਂ ਤਰੀਕਿਆਂ ਦੇ ਵਿੱਚੋਂ ਮੈਂ ਤੁਹਾਨੂੰ ਪਹਿਲਾ ਤਰੀਕਾ ਦੱਸੂੰਗਾ, ਠੀਕ ਹੈ। ਵੈਸੇ ਜ਼ਿਆਦਾਤਰ ਸਾਧ ਸੰਗਤ ਜੀ ਧੱਫਾ ਦੂਜੇ ਤਰੀਕੇ ਦੇ ਨਾਲ ਹੀ ਵੱਜਦਾ, ਹੱਥ ਚੱਕ ਕੇ। ਜਿਹੜਾ ਪਹਿਲਾ ਤਰੀਕਾ ਉਹਦੇ ਵਿੱਚ ਹੱਥ ਘਸਾ ਕੇ ਲਿਆਉਂਦੇ ਹੈ ਨਾ ਪੁਰਾਤਨ ਜਿਹੜੇ ਸਿੰਘ ਵਜਾਉਂਦੇ ਆ।
ਤੇ ਪਰ ਦੋਨੇ ਤਰੀਕਿਆਂ ਨਾਲ ਆਪਾਂ ਵਜਾ ਸਕਦੇ ਹਾਂ, ਇਹਦੇ ਵਿੱਚ ਕੋਈ ਬਾਹਲੇ ਫਰਕ ਵਾਲੀ ਗੱਲ ਨਹੀਂ ਹੈਗੀ, ਫਰਕ ਥੋੜ੍ਹਾ ਜਿਹਾ ਹੀ ਆ। ਪਰ ਦੂਜੇ ਤਰੀਕੇ ਦੇ ਨਾਲ ਹੁਣ ਦੇ ਸਮੇਂ ਦੇ ਵਿੱਚ ਜ਼ਿਆਦਾ ਜਿਹੜੇ ਢੋਲਕੀ ਵਜਾਉਂਦੇ ਆ, ਮਤਲਬ ਦੂਜਾ ਤਰੀਕਾ ਹੀ ਚੱਲਦਾ ਕਹਿਣ ਦਾ ਮਤਲਬ। ਆਓ ਤੁਹਾਨੂੰ ਜਿਹੜਾ ਪਹਿਲਾ ਤਰੀਕਾ ਧੱਫਾ ਵਜਾਉਣ ਦਾ ਅੱਜ ਮੈਂ ਉਹ ਦੱਸਦਾ ਜੀ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੇਖੋ, ਪਹਿਲਾਂ ਤਾਂ ਜੇ ਜਿਹੜਾ ਹੱਥ ਆ ਇਹਨੂੰ ਇਸ ਤਰ੍ਹਾਂ ਲਿਆ ਕੇ ਆਪਾਂ ਇੱਥੇ ਰੋਕਦੇ ਹੁੰਦੇ ਹਾਂ, ਠੀਕ ਹੈ। ਉਸ ਤੋਂ ਪਹਿਲਾਂ ਜਿਹੜਾ ਇੱਧਰਲਾ ਵੱਡੇ ਧਾਮੇ ਵਾਲਾ, ਪਹਿਲਾਂ ਸਿੰਗਲ ਵਾਰੀ ਇੱਕ ਸਿੰਗਲ ਮਾਰਨਾ ਥੋੜ੍ਹਾ ਜਿਹਾ, ਉਸ ਤੋਂ ਬਾਅਦ ਇਹਦੇ ਨਾਲ ਦੋਨੇ ਹੱਥਾਂ ਨੂੰ ਇਕੱਠੇ ਕਰਨਾ। ਦੇਖੋ ਆਪਾਂ ਇੱਕ ਤਾਂ ਨਾ ਇਹ ਹੁੰਦਾ ਇੱਦਾਂ, ਪਹਿਲਾਂ ਸਿੰਗਲ ਵਜਾ ਕੇ ਫਿਰ ਇਕੱਠਾ ਲਿਆਉਣਾ ਹੈ। ਜਦੋਂ ਆਪਾਂ ਇਹਨੂੰ ਐਂ ਇਕੱਠਾ ਮਾਰਾਂਗੇ ਫਿਰ ਇਹਨੂੰ ਉੱਥੇ ਵੱਜਦੇ ਨੂੰ ਹੀ ਖਿੱਚ ਕੇ ਲਿਆਵਾਂਗੇ। ਜਦੋਂ ਉੱਪਰ ਆਊਗਾ, ਉੱਪਰ ਤੱਕ ਉਂਗਲਾਂ ਪਹੁੰਚਦੇ ਪਹੁੰਚਦੇ ਆਪਾਂ ਘੀ ਤਿਆਰ ਕਰ ਲੈਣੀ ਹੈ। ਜਦੋਂ ਇਹ ਉੱਪਰ ਪਹੁੰਚ ਗਏ ਇਹਦੇ ਨਾਲ ਘੀ ਮਾਰ ਦੇਣੀ ਹੈ, ਠੀਕ ਹੈ, ਇਹਦੇ ਨਾਲ ਘੀ ਵਜਾ ਦੇਣੀ ਹੈ। ਦੇਖੋ ਮੈਂ ਹੁਣ ਤੁਹਾਨੂੰ ਕੰਪਲੀਟ ਜਿਹੜਾ ਹੈਗਾ ਇਹ ਸ਼ੁਰੂ ਜਿੰਨਾ ਕੁ ਆਪਾਂ ਹਿੱਸਾ ਕੀਤਾ ਇਹਨੂੰ ਕਰਦਾ, ਠੀਕ ਹੈ। ਪਹਿਲਾਂ ਹੱਥ ਸਿੰਗਲ ਮਾਰਨਾ ਖੱਬੇ ਪਾਸੇ ਔਰ ਫਿਰ ਨਾਲ ਇਹਦੇ ਸੱਜਾ ਹੱਥ ਮਾਰ ਕੇ ਇੱਦਾਂ ਇਹਨੂੰ ਖਿੱਚ ਕੇ ਲਿਆਉਣਾ, ਔਰ ਫਿਰ ਜਦੋਂ ਇਹ ਉੱਪਰ ਉਂਗਲੀਆਂ ਦੇ ਜਿਹੜੇ ਪੋਟੇ ਨੇ ਕਿਨਾਰੇ ਤੇ ਪਹੁੰਚ ਗਏ, ਫਿਰ ਬਿਲਕੁਲ ਇਕੱਠੇ ਹੋਣੇ ਚਾਹੀਦੇ ਨੇ ਘੀ ਤੇ ਉਂਗਲੀਆਂ ਦੇ ਪੋਟੇ ਇੱਧਰ ਦੇਖੋ, ਠੀਕ ਹੈ। ਇੱਕ ਤਾਂ ਇਹ ਤਰੀਕਾ ਹੈਗਾ ਇਹਦਾ ਸ਼ੁਰੂ ਵਾਲਾ, ਔਰ ਜਿਹੜਾ ਦੂਜਾ ਤਰੀਕਾ ਹੈਗਾ ਉਹਦੇ ਵਿੱਚ ਮਾਰਨਾ ਇਸੇ ਇਸੇ ਤਰ੍ਹਾਂ ਹੀ ਵਜਾਉਣਾ, ਹੱਥ ਪਹਿਲਾਂ ਸਿੰਗਲ ਕਰ ਲੈਣਾ, ਫਿਰ ਇਹਨੂੰ ਇਸ ਤਰ੍ਹਾਂ ਆਵਾਜ਼ ਦੋਨਾਂ ਦੀ ਇਕੱਠੀ, ਫਿਰ ਹੱਥ ਨੂੰ ਚੱਕ ਕੇ ਸਿੱਧਾ ਲਿਆਉਣਾ ਉੱਪਰ, ਇਹ ਇਸ ਤਰ੍ਹਾਂ ਇੱਧਰ ਕੀ ਕਰ ਦੇਣੀ ਆ, ਇੱਧਰ ਆਪਾਂ ਕਰਨਾ ਬਿਲਕੁਲ ਇਕੱਠਾ ਸਾਧ ਸੰਗਤ ਜੀ, ਠੀਕ ਹੈ, ਵਜਾਉਣਾ। ਇੱਥੇ ਇਹਦੀ ਆਵਾਜ਼ ਦੇ ਦੇਣੀ ਆ ਤਿੰਨ ਉਂਗਲਾਂ ਦੀ ਘੀ ਦੇ ਨਾਲ ਬਿਲਕੁਲ, ਠੀਕ ਹੈ। ਇਹ ਆਪਾਂ ਧੱਫਾ ਅੱਧਾ ਕੀਤਾ, ਠੀਕ ਹੈ, ਇਹ ਤੁਸੀਂ ਗੱਲ ਧਿਆਨ ਦੇ ਵਿੱਚ ਰੱਖਣੀ ਆ, ਆਪਾਂ ਅੱਧਾ ਅੱਧਾ ਹੱਥ ਕਰਕੇ ਸਿੱਖ ਰਹੇ ਹਾਂ। ਦੇਖੋ ਹੁਣ ਫੇਰ ਦੁਬਾਰਾ ਕਰੋ, ਇਹ ਤਾਂ ਪਹਿਲਾ ਤਰੀਕਾ ਹੈਗਾ, ਔਰ ਦੂਜਾ ਤਰੀਕਾ ਇਸ ਤਰ੍ਹਾਂ ਆਵਾਜ਼ ਦੇ ਨਾਲ, ਠੀਕ ਹੈ। ਆਵਾਜ਼ ਪਹਿਲੇ ਦੇ ਵਿੱਚ ਵੀ ਆਉਣੀ ਆ ਸਾਧ ਸੰਗਤ ਜੀ, ਇਹ ਵੀ ਧਿਆਨ 'ਚ ਰੱਖਣਾ, ਆਵਾਜ਼ ਉਹਦੇ ਵਿੱਚ ਥੋੜ੍ਹੀ ਆਉਣੀ ਆ, ਪਰ ਜਿਹੜਾ ਦੂਜਾ ਤਰੀਕਾ ਉਹ ਸਪਸ਼ਟ ਹੀ ਆਪਾਂ ਚੱਕ ਕੇ ਮਾਰਨਾ, ਦੇਖੋ ਇਸ ਤਰ੍ਹਾਂ, ਠੀਕ ਹੈ। ਜਦੋਂ ਇਹ ਇੱਥੇ ਖੜਾ ਹੁੰਦਾ ਤਾਂ ਇਹਦੇ ਨਾਲ ਇੱਕ ਕੀ ਹੋਰ ਕਰ ਦੇਣੀ ਆ, ਦੇਖੋ ਦੁਬਾਰਾ ਫੇਰ, ਠੀਕ ਹੈ, ਸਿਰਫ ਅੱਧੇ ਸਕਿੰਟ ਦਾ ਫਰਕ ਪਾਉਣਾ। ਦੇਖੋ ਅੱਧਾ ਸਕਿੰਟ ਕਿੰਨਾ ਹੁੰਦਾ, ਟਾਈਮ ਪੀਸ ਦੀ ਸੂਈ ਚੱਲਦੀ ਆ, ਇੱਕ ਸਕਿੰਟ ਹੋਣ ਤੋਂ ਪਹਿਲਾਂ ਤੁਸੀਂ ਕੀ ਮਾਰ ਦੇਣੀ ਆ ਦੂਜੀ ਕੀ, ਮੈਂ ਦੂਜੀ ਕੀ ਦੀ ਗੱਲ ਕਰਦਾ, ਠੀਕ ਹੈ। ਪਹਿਲਾਂ ਤਾਂ ਇਹ ਵਜਾਉਣਾ ਆਪਾਂ, ਨਾਲ ਹੀ ਕਰ ਦੇਣੀ ਕੀ, ਠੀਕ ਹੈ। ਕੀਆਂ ਬਿਲਕੁਲ ਜੋੜਨੀਆਂ ਵੀ ਨਹੀਂ ਹੈਗੀਆਂ ਤੇ ਬਿਲਕੁਲ ਆਪਾਂ ਜ਼ਿਆਦਾ ਫਰਕ ਵੀ ਨਹੀਂ ਪਾਉਣਾ ਹੈਗਾ। ਹੁਣ ਦੂਜੇ ਤਰੀਕੇ ਨਾਲ ਵਜਾਈਏ, ਠੀਕ ਹੈ, ਇੰਨਾ ਕੁ। ਇਸ ਤਰ੍ਹਾਂ ਸਿੱਖਣਾ ਇਹਨੂੰ। ਇੱਥੇ ਹੱਥ ਜਦੋਂ ਇੱਥੇ ਆ ਕੇ ਖੜ ਗਿਆ, ਇਹਦੇ ਹੱਥ ਦੇ ਖੜੇ ਖੜੇ ਦੂਜੀ ਕੀ ਕਰ ਦੇਣੀ, ਹੱਥ ਉੱਪਰ ਹੀ ਹੋਣ ਆਪਣੇ, ਇਹ ਵੀ ਨਾਲ ਲੱਗਿਆ ਹੋਵੇ, ਇਹ ਵੀ ਨਾਲ ਲੱਗਿਆ ਹੋਵੇ। ਪਹਿਲਾਂ ਤਾਂ ਪਹਿਲੀ ਕੀ ਇਹਦੇ ਨਾਲ ਹੋ ਗਈ, ਦੂਜੀ ਇਹਦੇ ਖੜੇ ਖੜੇ ਇਦਾਂ ਹੀ ਨਾਲ ਹੀ ਮਾਰ ਦੇਣੀ, ਠੀਕ ਹੈ। ਇਹਨੂੰ ਤੁਸੀਂ ਬੜੇ ਧਿਆਨ ਦੇ ਨਾਲ ਸਮਝ ਕੇ ਸਾਧ ਸੰਗਤ ਜੀ ਇਸ ਹੱਥ ਨੂੰ ਵਜਾਉਣਾ, ਮਿਹਨਤ ਕਰਨੀ ਆ। ਜੇ ਤੁਹਾਨੂੰ ਕੁਝ ਨਹੀਂ ਪਤਾ ਲੱਗਦਾ ਤਾਂ ਤੁਸੀਂ ਸਾਨੂੰ ਜਦੋਂ ਮਰਜ਼ੀ ਫੋਨ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਗੁਰੂ ਮਹਾਰਾਜ ਜੀ ਕਿਰਪਾ ਕਰਨ ਤੇ ਆਪਾਂ ਨੂੰ ਸਾਰਿਆਂ ਨੂੰ ਕੀਰਤਨ ਦੀ, ਸਾਜ਼ਾਂ ਦੀ ਸਿਖਲਾਈ ਵਾਸਤੇ ਮਹਾਰਾਜ ਜੀ ਸੁਮੱਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।